ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਲੀਲੀ ਸੱਤ ਵਾਲਿਆ।
ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ?
ਹੋਰ ਕੀ ਹਾਲ ਹੈ ਡਾਕਟਰ?
ਠੀਕ ਹੈ, ਵਧੀਆ। ਹੋਰ ਠੀਕ ਵਧੀਆ?
ਹਾਂ ਵਧੀਆ, ਪ੍ਰਮਾਤਮਾ ਦੀ ਲੀਲੀ ਸੱਤ ਵਾਲੇ ਦੀ ਮਿਹਰ ਆ ਬਾਬੇ ਨਾਨਕ ਦੀ।
ਚਲੋ ਵਧੀਆ।
ਹਾਂ ਜੀ, ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ ਆ ਗਿਆ ਆਪਾਂ ਨੂੰ ਜੀ।
ਨਾਮ ਤੇ ਐਡਰੈਸ ਦੱਸੋ। ਜ਼ਿਲ੍ਹਾ ਬਾਈ? ਤਹਿਸੀਲ ਫੂਲ ਆ ਨਾ, ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿ ਗਿਆ?
ਫੂਲ ਆ ਗਈ ਜੀ, ਇਧਰੋਂ ਇਧਰੋਂ ਸਲਾਪੁਰ ਆ ਗਿਆ, ਇਧਰੋਂ ਜੰਗੀਆਂ ਤੇ ਇਧਰੋਂ ਸੈਦੋ ਜੀ।
Mobile number?
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਠੀਕ ਆ ਬਾਈ। ਚਾਰ ਗਾਵਾਂ ਨੇ ਬਾਈ?
ਹਾਂ ਚਾਰ ਆ ਜੀ, ਇੱਕ ਗੱਭਣ ਤੇ ਆਹ ਬੱਛੀ ਜੀ ਅੱਜ ਸੂਈ ਆ।
ਠੀਕ ਆ, ਠੀਕ ਆ। ਕਿਹੜਾ ਸੂਆ ਸੂਈ ਆ ਇਹ?
ਇਹ ਪਲੂਣ ਬੱਛੀ ਸੂਈ ਆ ਡਾਕਟਰ, ਇਹ ਅੱਜ ਦੁਪਹਿਰੇ ਦੋ ਵਜੇ ਸੂਈ ਆ।
ਕਦੋਂ ਸੂਈ ਆ ਬਾਈ? ਜੇਰ ਪੈ ਗਈ?
ਜੇ ਰੋਕ ਕੇ ਜਮਾ ਤੇ ਆਹ ਮਾੜੀ ਜੇ ਪਹਿਲਾਂ ਉਹ ਛੱਟ ਜੀ ਚ ਨਹੀਂ ਚਾਹੀਦੀ ਨਾ, ਆਹ ਮਾੜੀ ਮਾੜੀ ਛੱਟ ਜੀ ਚਾਹੀਦੀ, ਅਗਲਾ ਕਈ ਵਾਰੀ ਐਂ ਕਹਿੰਦਾ ਅਗਲਾ ਦੱਸਿਆ ਨਹੀਂ ਹਨਾ, ਉਹ ਟੈਨਸ਼ਨ ਕੋਈ ਨਹੀਂ।
ਠੀਕ ਆ, ਸਹੀ ਆ ਬਾਈ। ਓਕੇ। ਬੱਚਾ ਕੀ ਦੇਤਾ ਇਹਨੇ?
ਹਾਂ ਬੱਚਾ ਡਾਕਟਰ ਦੇਖੋ, ਪੰਦਰਾਂ ਸੌ ਰੁਪਏ ਦਾ ਟੀਕਾ ਭਰਾਇਆ ਸੀ ਬੰਦੇ ਨੇ।
ਬੱਚਾ ਹੈ।
ਲੈ ਹਾਂ, ਉਹ ਕਹਿੰਦਾ ਜੇ ਬੱਚੀ ਦੇ ਦੀ ਪੰਦਰਾਂ ਸੌ ਰੁਪਏ ਦਾ ਟੀਕਾ ਭਰਾਇਆ ਸੀ।
ਠੀਕ ਆ। ਹੂੰ, ਕਿਆ ਬਾਤ।
ਤੈਨੂੰ ਥੱਲਿਓਂ ਦਿਖਾ ਡਾਕਟਰ ਬੈਠ ਦੇ।
ਠੀਕ ਆ ਬਾਈ। ਲੈ ਬਾਈ, ਲੇਵਾ ਚੈੱਕ ਕਰਵਾਉਣੇ, ਥਣ ਬਹੁਤ ਚੰਗਾ।
ਹਾਂ ਨਾ ਸੀਲ ਪਲੂਣ ਬੈਠ ਸੂਈ ਆ ਨਾਲੇ ਨਾ।
ਹੂੰ, ਮਾਰ ਹੀ ਦੇ ਧਾਰਾਂ, ਕੋਈ ਨੀ। ਲੈ ਨਿਬੇੜ ਦੇ, ਨਿਬੇੜ ਦੇ।
ਹਾਂ ਨਿਬੇੜ ਗਿਆ ਕੰਮ
ਚਵਾਈ ਚੈੱਕ ਕਰੋ।
ਚਵਾਈ ਦਾ ਸਾਡੇ ਡਾਕਟਰ ਜਦ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਬੱਚੀ ਦੇ।
ਹੂੰ, ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਕਿਆ ਬਾਤ।
ਨਾ ਨਾ ਹੈਗਾ ਉਹ ਆ
ਹੂੰ, ਮੂਹਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ। ਲੈ ਕਿਆ ਬਾਤ,
ਖੜ ਜਾ ਮਾੜੇ ਭੈਣ ਦੇ। ਨਾ ਮੈਂ ਚਵਾਈ ਚੂਈ ਦੇ ਡਾਕਟਰ ਕਾਰਡ ਭੰਨੇ ਪਏ ਬੱਚੀ ਦੇ।
ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਨਾ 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 ਕੋਈ ਟੈਨਸ਼ਨ ਨਹੀਂ, ਕੋਈ ਡਾਕਟਰ ਨਿਆਣਾ ਪਾਉਣ ਦੀ ਲੋੜ ਨਹੀਂ ਬੱਚੀ ਦੇ ਜਾ।
ਹੂੰ, ਠੀਕ ਆ।
ਹਾਂ ਇੰਨੀ ਚਵਾਈ ਮੋਟੀ ਆ।
ਹੂੰ,
ਨਾ ਨਾ ਨਾ
ਠੀਕ ਆ ਬਾਈ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਤੇ ਨਿਆਣਾ ਪਾਉਣਾ ਬਾਈ ਕਹਿੰਦਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਹੀ ਨਹੀਂ।
ਬੱਚਾ ਲਾ ਥੱਲਿਓਂ ਦਿਖਾ ਡਾਕਟਰ। ਲਾ
ਤੇ ਲੇਵਾ ਕਮਾਲ, ਬਹੁਤ ਸੋਹਣਾ ਲੇਵਾ ਹਨਾ।
ਨਾ ਨਿਆਣਾ ਪਾਵੇ ਨਾ ਪਾਵੇ ਅਗਲਾ, ਪਲੂਣ ਬੱਚੀ ਆ ਡਾਕਟਰ। ਮੈਂ ਕਹਿੰਦਾ ਕੋਈ ਰਿਕਾਰਡ ਭੰਨੇ ਪਏ ਆ ਯਾਰ, ਕਿਸੇ ਪਾਸੋਂ ਕਾਚੀ ਨਹੀਂ ਕੋਈ।
ਹੂੰ, ਹੋਰ ਮਾੜੀ ਤੋੜ ਕੇ ਦਿਖਾ ਦਈਏ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ।
ਡਾਕਟਰ ਆਪਾਂ ਦੱਸ ਕੇ ਦੇਣੀ ਅਗਲੇ ਨੂੰ ਵੀ ਆ ਮੜੀ ਉਦੋਂ ਨਾ ਗਾਈਆਂ ਨੀ ਸੀ ਸੈੱਟ ਚ ਆ ਗਈਆਂ ਸੀ ਨਾ ਹਨਾ।
ਹੂੰ, ਲੰਪੀ ਜੀ ਸਕਿਨ ਜੀ ਹਨਾ।
ਹਾਂ ਹਾਂ ਕਿੰਨ ਜੀ ਚ ਆ ਗਈਆਂ ਸੀ ਤੇ ਬੱਚੀ ਦੇਖ ਐਡੀ ਸੀਲ ਠੰਡੀ ਲਾ ਤੇ ਥੱਲੇ ਦਾ ਤੈਨੂੰ ਪਤਾ ਬੰਬ ਹੀ ਆ।
ਠੀਕ ਆ, ਲੰਪੀ ਸਕਿਨ ਦੀ ਪ੍ਰੋਬਲਮ ਸੀ। ਹੂੰ, ਕਿਆ ਬਾਤ। ਹੂੰ, ਤੋਰਾ ਚੈੱਕ ਕਰੋ ਬਾਈ, ਕਲਰ ਬੜਾ ਚੰਗਾ ਹਨਾ, ਫਰੰਟ ਫਰੰਟ ਪੂਰਾ ਚੰਗਾ ਕਰਮ ਵਾਲੀ ਦਾ, ਇੱਕ ਨੰਬਰ ਆ।
ਦੇਖਿਆ ਕਲਰ ਕੁੱਲਰ ਦਾ ਡਾਕਟਰ ਕਾਰਡ ਭੰਨ ਤੇ ਬੱਚੀ ਨੇ।
ਕਿਆ ਬਾਤ।
ਡਾਕਟਰ ਸੀਲ ਠੰਡੀ ਵੀ ਬਹੁਤ ਆ, ਜਿਵੇਂ ਪਲੂਣ ਬੱਚੀ ਆ।
ਹੂੰ,
ਲੈ ਤੂੰ ਇੱਥੇ ਬਹਿ ਜੀ।
ਠੀਕ ਆ, ਇੱਥੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹਨਾ।
ਲੈ ਲੈ ਹਾਂ ਐਡਾ ਐਡੀ ਠੰਡੀ ਬੱਚੀ ਆ।
ਕਿਆ ਬਾਤ। ਹੂੰ,
ਲੈ ਦੇਖਿਆ ਐਡੀ ਠੰਡੀ ਆ ਡਾਕਟਰ ਬੱਚੀ।
ਸਹੀ ਆ ਬਾਈ।
ਅੱਜ ਦੋ ਵਜੇ ਸੂਈ ਆ, ਚੋਈ ਵੀ ਦੁਪਹਿਰ ਦੀ ਆਪਣੀ ਹੈਗੀ ਆ, ਚੱਲ ਇਹਦਾ ਪਾਉ ਧਾਰਾ ਮਾਰ ਕੇ ਦਿਖਾ ਦੇਗਾ।
ਠੀਕ ਆ ਬਾਈ।
ਹੈਂ ਆ ਪਾਣੀ ਨੀ ਡੋਲਿਆ। ਇਹ ਮੁੱਲ ਤਾਂ ਡਾਕਟਰ ਜਮਾ ਹੀ ਜ਼ੀਰੋ ਆ।
ਮੁੱਲ ਕੀ ਆ ਬਾਈ ਇਹਦਾ? ਜਾਇਜ਼ ਆ। ਠੀਕ ਆ।
ਹਾਂ ਪਝੱਤਰ ਹਜ਼ਾਰ ਦੀ ਦੇ ਦਿਆਂਗੇ, ਖੁਸ਼ ਹੈ।
ਹੂੰ, ਠੀਕ ਆ, ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਕਹਿੰਦਾ, ਮੌਕੇ ਤੇ ਮਾਨਦਾਨ ਵੀ ਕਰ ਦਾਂਗੇ, ਕੋਈ ਚੱਕਰ ਨਹੀਂ। ਸੂਈ ਸਵਾਈ ਆ, ਕੱਦ ਚੰਗਾ, ਪਲੀ ਵੀ ਚੰਗੀ ਆ ਕਿ ਨਹੀਂ ਬਾਈ?
ਮੈਂ ਕਹਿੰਦਾ ਡਾਕਟਰ ਕਿਸੇ ਪਾਸੋਂ ਕੱਚ ਨਹੀਂ ਜਾ,
ਹੂੰ, ਥਾਣ ਨੇੜ ਤੋਂ ਚੈੱਕ ਕਰਵਾਉਣ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ ਗੁਲਾਬੀ।
ਥਣਾ ਥੁਣਾ ਦਾ ਡਾਕਟਰ ਯਾਰ ਅੰਤ ਨਹੀਂ ਕੋਈ। ਆਲਾ ਹੁਣ ਆਪਾਂ ਤੋਰੇ ਤੋਂ ਹੱਥ ਲਾਏ ਤੇ ਉਤਰਿਆ ਹੀ ਬੱਛੀ ਲੈ ਹੈ ਨਾ, ਜਿਵੇਂ ਮਰਜ਼ੀ ਨਿਆਣਾ ਪਾਉਣ ਦੀ ਵੀ ਨਹੀਂ ਲੋੜ ਡਾਕਟਰ, ਐਡੀ ਚੰਗੀ ਬੱਛੀ ਆ ਨਾ।
ਹੂੰ, ਲੈ ਜਿਵੇਂ ਮਰਜ਼ੀ ਬੈਠਾ ਰਹੇ। ਹੂੰ, ਕਹਿਣਾ ਕੁਛ ਨਹੀਂ ਹਨਾ। ਕਿਆ ਬਾਤ,
ਲਾ ਥੱਲੇ ਦਿਖਾ, ਬੋਰੇ ਬੰਨੀ ਬੈਠੀ ਆ ਹੈਂ, ਤੈਥੋਂ ਬੜਾ ਡਰਦੀ ਆ।
ਸਹੀ ਗੱਲ ਆ ਬਾਈ, ਕਰਦੀ ਆ। ਹੂੰ, ਕਿਆ ਬਾਤ।
ਲੈ ਕਿਉਂ ਵੇਖਿਆ ਲਾ, ਭਮਾਈ ਲਿਟੀ ਜਾਈ ਆ ਡਾਕਟਰ, ਕੋਈ ਚੱਕਰੀ ਨਹੀਂ ਬੱਛੀ ਥੱਲੇ ਨਾ।
ਹੂੰ, ਲੈ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੀਕ ਹੈ ਨੀ?
ਹਾਂ, ਸਿੱਧੇ ਪਾਸੇ ਬਹਿ ਜਾ, ਜਿੱਧਰ ਮਰਜ਼ੀ ਬਹਿ ਜਾ ਨਾ। ਆ ਮਾੜਾ ਸਕਿਨ ਜੀ ਜ਼ਰੂਰ ਆਈ ਵੀ ਉਦੋਂ ਦੀ ਥੋੜੀ ਜਿਹੀ ਇਹ ਆ।
ਹੂੰ, ਸਹੀ ਆ। ਅੱਗੇ ਦੋ ਨੰਬਰ, ਕਿਹੜਾ ਸੂਆ,
ਇਹ ਡਾਕਟਰ ਤੀਜੇ ਸੂਏ ਸੂਈ ਵੀ ਆ ਹੁਣ, ਇਹਨੂੰ ਅੱਜ ਹੋ ਗਿਆ ਅੱਠ ਦਿਨ, ਇਹਦੇ ਮਗਰ ਬੱਛੀ ਤੋਹਫਾ ਜਮਾ।
ਕਦੋਂ ਸੂਈ ਆ ਬਈ? ਠੀਕ ਆ, ਬੱਚੀ ਦੇ ਦੀ।
ਹਾਂ ਬੱਛੀ ਆ, ਬੱਛੀ ਦਾ ਇੱਕ ਨੰਬਰ ਆ ਡਾਕਟਰ ਲੈ ਜਮਾ ਹੈ, ਗੁਲਾਬੀ ਨਾਸਾ ਤੇ ਥਣ ਵੀ ਗੁਲਾਬੀ ਬੱਛੀ ਦੇ ਦੇਖ ਲੈ ਹੈਂ।
ਕਿਆ ਬਾਤ ਆ, ਬੱਚੀ ਬੜੀ ਚੰਗੀ ਹੈ ਨਾ। ਸਹੀ ਗੱਲ ਆ, ਨਾਸਾਂ ਗੁਲਾਬੀ। ਹੂੰ, ਸਹੀ ਗੱਲ ਆ, ਕਿਆ ਬਾਤ ਆ, ਬਹੁਤ ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ ਕਿ ਨਹੀਂ?
ਆ ਪਈਆ ਪੂਰੀ ਸਿਰਾ ਤੇ ਡਾਕਟਰ ਗਾਂ ਥੱਲੇ ਵੀ ਬਹੁਤ ਦੁੱਧ ਆ, ਲੇਵੇ ਬੰਨੀ ਦੇ ਟੋਕਰੇ ਬੰਨੀ ਬੈਠੀ ਆ।
ਹੂੰ, ਕਿਆ ਬਾਤ ਆ, ਫੁੱਲ ਬਰੀਡ ਆ ਤੇ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ।
ਲੈ ਲੇਵੇ ਦਾ ਚਾਲੀ ਬਾਹਰ ਪਿਆ ਡਾਕਟਰ, ਹੁਣ ਬਲੱਡ ਵੀਹ ਕਿਲੋ ਅਗਲੇ ਨੂੰ ਚੋ ਕੇ ਦੇਵਾਂਗੇ।
ਕਿੰਨਾ ਕੁ ਦੁੱਧ ਹੁਣ ਤਿਆਰ ਆ? ਠੀਕ ਆ ਬਾਈ, ਹੁਣ ਚਵਾਈ ਇਹਦੀ ਕਰਕੇ ਦਿਖਾਵਾਂਗੇ ਤੇ ਸਵੇਰੇ ਚਾਹੇ ਆਪਦੀ ਬਾਈ ਕਹਿੰਦਾ ਜਦੋਂ ਮਰਜੀ ਚੋ।
ਲੈ ਦੇਖ, ਹਾਂ ਜਿਵੇਂ ਮਰਜ਼ੀ ਕੋਹ ਕਰੀ ਜਾਵੇ ਡਾਕਟਰ ਯਾਰ।
ਥਣ ਥੁਣ ਬੜਾ ਚੰਗਾ ਹੈ, ਮੁੱਠੀ ਵਾਲਾ ਥਣ, ਲੇਵਾ ਇੱਕ ਨੰਬਰ ਆ।
ਡਾਕਟਰ ਥੜਾ ਦਾ ਫਿਰ ਹੁਣ ਹੁਣ ਤੋਂ ਲੇਵਾ ਦੇ ਲੈ, ਫੁੱਟ ਬਾਹਰ ਪਿਆ।
ਮੈਂ ਕਹਿੰਦਾ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਹਾਂ ਲੈ, ਹਾਂ ਫੁੱਟ ਬਾਹਰ ਪਿਆ ਲੇਵਾ ਲੈ, ਦੇਖ ਲੈ ਲੈ।
ਕਿਆ ਬੜੀ ਸਫਾਈ ਆ ਨਾ ਲੇਵੇ ਦੀ।
ਹਾਂ ਬਾਹਲੀ ਚੰਗੀ ਸਫਾਈ ਆ ਡਾਕਟਰ।
ਖੋਲ ਚੋ ਤੋਰਿਓ ਜੀ ਮਾੜੀ ਜੀ।
ਹਾਂ ਆਹ ਨੂੰ ਕਰਾ ਗਾਂ
ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਪਿਆਰ ਦੇਣਾ।
ਉਹ ਬੱਚੇ ਦੇ ਉਤਲੇ ਪਾਸੇ ਕਰ ਦੇ ਗਾਂ ਨੂੰ।
ਫਰੰਟ ਫਰੰਟ ਵੀ ਵੜ ਦਾ ਬੜਾ ਚੰਗਾ।
ਡਾਕਟਰ ਕੋਈ ਅੰਤ ਨਹੀਂ ਯਾਰ, ਡਾਕਟਰ ਕੱਚੀ ਗਾਂ ਨਹੀਂ ਆਪਾਂ ਲੈਂਦੇ,
ਹੂੰ, ਕੁਆਲਿਟੀ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ ਕਿ ਨਹੀਂ?
ਬੋਦੀ ਬਾਦੀ ਵਾਲੀ ਬਹਿੜ ਆ ਡਾਕਟਰ।
ਹੂੰ, ਸਹੀ ਆ,
ਆ ਬੱਚੀ ਮਗਰ ਤੋਹਫਾ ਦੇ ਦੀ।
ਸਹੀ ਗੱਲ ਆ ਬਾਈ।
ਹਾਂ ਤੂੰ ਬੱਚੀ ਮੂੰਹ ਗਾਂ ਦਾ ਮੂੰਹ ਦਿਖਾ, ਦੇਖ ਇਧਰ ਲਾ।
ਦੋ ਨਗ ਮਿਲ ਜਾਣੇ। ਹੂੰ, ਬਿਊਟੀ ਇੱਕ ਨੰਬਰ ਆ, ਕਿਆ ਬਾਤ ਆ, ਸਹੀ ਆ ਬਾਈ।
ਹਾਂ ਪ੍ਰਿੰਟ ਪ੍ਰਿੰਟ ਦੇਖ ਗਾਂ ਦਾ। ਆ ਬੋਦੀ ਵਾਲੀਆਂ ਗਾਂਆਂ ਡਾਕਟਰ ਦੇਖ, ਬੋਦੀ ਵਾਲੀ ਗਾਂ ਆ ਗਈ।
ਹੂੰ, ਸਹੀ ਆ ਬਾਈ, ਡਾਇਮੰਡ ਪੀਸ ਆ ਕਿ ਨਹੀਂ?
ਹੈਂ ਡਾਕਟਰ ਇਹ ਚੀਜ਼ਾਂ ਮਿਲਦੀਆਂ ਨਹੀਂ ਆ, ਪੱਕੇ ਦੀ ਮਾਰੀ ਪਈ ਆ ਗਾਂ ਇਹ ਤਾਂ ਮੈਟ ਤੋਂ ਆਪਣੇ ਆਈ ਆ।
ਠੀਕ ਆ।
ਲੈ
ਹੂੰ, ਤੋਰਾ ਚੈੱਕ ਕਰ, ਇੱਕ ਨੰਬਰ ਆ ਕਿ ਨਹੀਂ ਬਾਈ?
ਦੇਖਿਆ ਯਾਰ, ਥੱਲੇ ਉਹਦਾ ਟੋਕਰੇ ਆ ਲੇਵੇ ਦੇ ਡਾਕਟਰ, ਆਪਣੇ ਕੋਲੇ ਗਾਂ ਨਹੀਂ ਕੱਚੀ ਆਪਣੀ ਹੋਊਗੀ ਜਮਾ।
ਹੂੰ, ਕਿਆ ਬਾਤ। ਹੂੰ,
ਹੈਂ
ਕੀ ਮੁੱਲ ਆ ਸਾਹਿਬ ਜੀ ਜਾਇਜ਼?
ਇਹਦਾ ਵੀ ਲੈਣ ਦੇਣੀ ਕਦੇ ਪਝੱਤਰ ਤੋਂ ਇਹਦੇ ਦੇਂਗੇ ਡਾਕਟਰ, ਖੁਸ਼ ਅੱਜ ਜਮਾ ਛੋੜ ਆਪਣੇ ਕੋਲੇ ਮਾਲ ਦੀ।
ਹਾਂਜੀ, ਪਝੱਤਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦੇ। ਹੂੰ, ਮੁੱਲ ਜਾਇਜ਼ ਆ ਯਾਰ ਹਨਾ, ਜਾਇਜ਼ ਆ ਮੁੱਲ।
ਹੈਂ ਹੁਣ ਵੀਹ ਕਿਲੋ ਦੁੱਧ ਡਾਕਟਰ ਨੈਟ ਆ, ਤੇ ਮਗਰ ਬੱਛੀ ਵੀ ਜਮਾ ਤੋਹਫਾ, ਜਿਹਨੂੰ ਕਹਿੰਦੇ ਹੁੰਦੇ ਉਹ ਤੋਹਫਾ।
ਹੂੰ, ਤੋਹਫਾ ਹੀ ਆ, ਸਹੀ ਗੱਲ ਆ। ਦੋ ਨਗ ਮਿਲਨੇ ਆ, ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਬਾਹਲੇ ਮੁੱਲ ਨਹੀਂ ਰੱਖੇ, ਖਿੱਚ ਕੇ ਮੁੱਲ।
ਨਾ ਨਾ ਮੁੱਲ ਦਾ ਬਾਹਲਾ ਡਾਕਟਰ ਕਰਨਾ ਹੀ ਨਹੀਂ ਆਪਾਂ,
ਹੂੰ, ਸਹੀ ਗੱਲ ਆ,
ਮੁੱਲ ਦਾ ਡਾਕਟਰ ਬਾਹਲਾ ਕਰਨਾ ਹੀ ਨਹੀਂ ਯਾਰ, ਅਗਲੇ ਦਾ ਵੀ ਮਨ ਖੁਸ਼ ਹੋ ਜੇ, ਆਪ ਦਾ ਵੀ ਹੋ ਜੇ, ਹਨਾ।
ਕਰਨਾ ਹੀ ਨਹੀਂਗਾ। ਹੂੰ, ਅੱਗੇ ਤਿੰਨ ਨੰਬਰ, ਕਿਹੜਾ ਸੂਆ ਸੂਈ ਆ?
ਠੀਕ ਆ।
ਜਮਾ ਠੀਕ ਆ ਬਾਈ।
ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਡਾਕਟਰ ਇਹ ਵੀ ਤੀਜਾ ਸੂਆ ਸੂਈ ਵੀ ਆ, ਇਹਦੇ ਥੱਲੇ ਵੀਹ ਕਿਲੋ ਦੁੱਧ ਨੈਟ ਆ।
ਇਹ ਕਦੋਂ ਸੂਈ ਆ? ਓਕੇ ਬਾਈ, ਤੇ ਚਵਾਈ ਇਹਦੀ ਵੀ ਕਰਕੇ ਦਿਖਾਵਾਂਗੇ ਨਾ।
ਹੈਂ, ਲੈ ਮੈਂ ਚਵਾਈ ਇਹਦੀ ਵੀ ਕਰਕੇ ਦਿਖਾਵਾਂਗੇ। ਲੈ ਦਿਖਾ ਦੇ ਲੇਵਾ ਲੈ, ਲੇਵਾ ਲੂਵਾ ਦਾ ਬੱਸਾ ਡਾਕਟਰ ਇਹਦੇ ਮਗਰ।
ਠੀਕ, ਆਰਡਰ ਬੜਾ ਕਮਾਲ ਦਾ। ਬੱਚਾ ਕੀ ਦੇਤਾ ਕਰਮ ਵਾਲੀ ਨੇ? ਬੱਚਾ ਦੇਤਾ। ਖੋਲੀ ਬਾਈ ਤੋਰੀ।
ਡਾਕਟਰ ਲੇਵਾ ਦੇ ਭਾਰ ਨਹੀਂ ਆਪਣੇ ਗਾਂਆਂ ਲਿਫੀਆਂ ਪਈਆਂ ਜਾ।
ਹੂੰ, ਸਹੀ ਗੱਲ ਆ।
ਹਾਂ,
ਹੂੰ, ਲੇਵਾ ਕਮਾਲ ਆ, ਥਣ ਨੇੜ ਤੋਂ ਚੈੱਕ ਕਰਵਾ ਦਿਆਂ। ਕੱਦ ਫੁੱਲ ਆ ਕਿ ਨਹੀਂ?
ਮੈਂ ਕਿਹਾ ਕਿਸੇ ਪਾਸੋਂ ਕੱਚ ਨਹੀਂ ਡਾਕਟਰ,
ਹੂੰ
ਡਾਕਟਰ ਕਿਸੇ ਪਾਸੋਂ ਕੱਚ ਨਹੀਂ।
ਹੂੰ
ਗਾਂਆਂ ਲੇਵਿਆਂ ਵਾਲੀਆਂ ਲਈ ਦੀਆਂ ਪੂਰੀਆਂ ਟੌਪ ਦੇਖ ਕੇ।
ਸਹੀ ਆ ਬਾਈ।
ਹੈਂ, ਦੇਖ ਲੇਵਾ ਲੈ, ਲੈ ਟੋਕਰਾ ਲੇਵੇ ਦਾ ਲਈ ਫਿਰਦੀ ਆ।
ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ। ਹੂੰ
ਡਾਕਟਰ ਦੁੱਧ ਵੀਹ ਵੀਹ ਕਿਲੋ ਹੁਣ ਜਮਾ ਨੈਟ ਹੈ ਇਹਨਾਂ ਥੱਲੇ, ਬੜਾ ਹੱਕ ਦੇ।
ਹੂੰ ਲੈ ਹੱਕ,
ਆ ਕੁੱਤਾ ਖੜਾ ਮੂਹਰੇ, ਕੁੱਤਾ ਖੜਾ। ਲੈ ਕੋਈ ਗਾਂ ਆਪਣੀ ਡਾਕਟਰ ਲੰਗ ਨਹੀਂ ਮਾਰੂ, ਕੋਈ ਆਪਣੀ ਗਾਂ ਕੁਛ ਨਹੀਂ ਕਰੂਗੀ।
ਕਿਆ ਬਾਤ। ਹੂੰ ਸਹੀ ਆ ਬਾਈ।
ਠੀਕ ਆ, ਲੈ ਲੇਵੇ ਦਿਖਾ ਦੇ ਤੂੰ ਗਾਂਆਂ ਦੇ, ਐ ਨਾ ਬੋਰੇ ਬੰਨੀ ਫਿਰਦੀਆਂ ਗਾਂਆਂ, ਲੇਵਿਆਂ ਤਾਂ ਆਪਣੀਆਂ ਗਾਂਆਂ ਭਾਰ ਨਾਲ ਲਿਫੀ ਜਾਂਦੀਆਂ।
ਲੈ ਲੇਵਾ ਨੇੜ ਤੋਂ ਚੈੱਕ ਕਰਵਾ ਨੇ। ਲੈ ਲੇਵਾ। ਹੂੰ ਥਣ ਬਹੁਤ ਚੰਗਾ ਲੱਗਿਆ ਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ।
ਹੈਂ, ਲੈ ਮੈਂ ਕਹਿੰਦਾ ਜਮਾ ਓਕੇ ਆ ਕੰਮ ਯਾਰ।
ਸਹੀ ਆ ਬਾਈ। ਇਹਦਾ ਇਹਦਾ ਮੁੱਲ ਜਾਇਜ਼
ਦੇਖੀ ਨੱਚਦੀਆਂ, ਦੇਖ ਨੱਚਦੀ ਕਿਉਂ। ਇਹ ਡਾਕਟਰ ਦੇ ਦਾਂਗੇ ਆਪਾਂ ਪੈਂਹਠ ਹਜ਼ਾਰ ਦੀ ਯਾਰ, ਬਸ ਇੰਨੀ ਛੋੜ ਅੱਜ
ਚੱਕ ਜਮਾ ਜਾਇਜ਼ ਮੁੱਲ ਆ, ਪੈਂਹਠ ਹਜ਼ਾਰ ਦੀ ਫੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜਾਊਗਾ।
ਐ ਹੋਰ ਤਾਂ ਕਰਾਂਗੇ।
ਹੂੰ ਮੁੱਲ ਜਮਾ ਜਾਇਜ਼ ਆ ਦੇਖ ਨਹੀਂ।
ਸਹੀ ਆ।
ਹੂੰ ਖਿੱਚ ਕੇ ਮੁੱਲ ਰੱਖਿਆ ਜੀ।
ਲੈ ਤਾਂ ਆਪਣਾ ਐ ਦਾ ਪਸ਼ੂ ਯਾਰ ਵੇਖ ਜੇ ਆਪਣਾ ਵੀ ਚਿੱਤ ਖੁਸ਼ ਹੋ ਜੇ ਅਗਲੇ ਦਾ ਵੀ, ਹੈਨਾ, ਲੈਣ ਵਾਲੇ ਦਾ ਵੀ ਵਧੀਆ ਇਹੋ ਜਿਹੇ ਵੀ ਭਾਅ ਨਾ ਪਸ਼ੂ ਚੱਲ ਯਾਰ,
ਹੂੰ ਸਹੀ ਆ ਬਾਈ, ਸਹੀ ਆ। ਹੂੰ ਸਹੀ ਗੱਲ। ਅੱਗੇ ਅੱਗੇ ਲਾਸਟ ਤੇ ਕਿਹੜਾ ਸੂਆ ਸੂੰਦੀ ਆ?
ਤੇ ਆਪਾਂ ਨੂੰ ਵੀ ਐ ਹੋ ਜੇ ਵੇਖ ਜੇ। ਇਹ ਡਾਕਟਰ ਤੀਜਾ ਸੂ ਸੂੰਦੀ ਆ, ਇਹ ਤੀਹ ਪੱਚੀ ਲੀਟਰ ਦੁੱਧ ਵਾਲੀ ਗਾਂ।
ਅੱਛਾ ਠੀਕ ਆ।
ਹਾਂ, ਇਹਦਾ ਹੁਣ ਇੱਕ ਪੀਸ ਆ ਜਮਾ ਇਹਦੇ ਸਿਰੇ ਵਾਲੀ ਬੱਚੀ ਦਾ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਲਾ
ਲੇਵਾ ਦੇਖ ਹਨਾ ਬਾਈ, ਮਾਂ ਕਹਿੰਦਾ ਪੰਡ ਵਾਲਾ ਲੇਵਾ ਬਈ, ਢਿੱਲ ਹਜੇ ਬਹੁਤ ਪਈ ਆ ਹਨਾ।
ਲੇਵੇ ਦਾ ਬੋਰੇ ਖੋਲੇ ਪਏ ਡਾਕਟਰ। ਹਾਂ, ਇਧਰੋਂ ਦਿਖਾ ਤੂੰ। ਲੈ ਹਲਾ ਸੂੰਦੇ ਰਹਿੰਦੇ ਆ ਪੰਜ ਚਾਰ ਦਿਨ। ਲੈ
ਹੂੰ ਕਿਆ ਬਾਤ ਆ, ਲੈ ਕੱਚੀ ਕੱਚੀ ਆ, ਥਾਣੀ ਬਹੁਤ ਚੰਗੇ ਨੇ।
ਕੱਚੀ ਆ ਬਾ ਪੰਜ ਚਾਰ ਦਿਨਾਂ ਦੀ ਡਾਕਟਰ।
ਹੂੰ ਨਾੜਾਂ ਨੂੜਾਂ ਦੇਖੋ ਕਰਮ ਵਾਲੀ ਦੇ ਫੁੱਲ ਆ।
ਇਹਦਾ ਡਾਕਟਰ ਹੁਣ ਫੱਟੇ ਦੁੱਧ ਵਾਲੀ ਬਹਿਣ ਆ ਗਈ।
ਸਹੀ ਆ ਬਾਈ।
ਹਾਂ, ਜੇ ਕਿਤੇ ਬੱਚੀ ਬੁੱਚੀ ਦੇਤੀ ਨੀ ਕਰਮ ਵਾਲੀ ਨੇ।
ਹੂੰ ਹੂੰ
ਤੂੰ ਪ੍ਰਿੰਟ ਦਿਖਾ ਗਾਂ ਦਾ, ਐਡੇ ਐਡੇ ਪ੍ਰਿੰਟ ਵਾਲੀਆਂ ਗਾਂਆਂ ਦੇ।
ਲੈ ਬਾਈ ਬਿਊਟੀ ਚੈੱਕ ਕਰ ਲਓ, ਪਲੀ ਵੀ ਪੂਰੀ ਜਾਨ ਵਾਲੀ ਵੈੜ ਆ ਕਿ ਨਹੀਂ ਬਾਈ?
ਠੀਕ ਆ, ਹੌਲੀ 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 ਤਿਰਕਣ।
ਹੂੰ ਲੈ
ਇਹਦਾ ਲੇਵੇ ਦੇ ਡਾਕਟਰ ਇਹਦਾ ਯਾਰ ਚਾਲੀ ਪੰਤਾਲੀ ਕਿਲੋ ਦੁੱਧ ਵਾਲੀ ਬਹਿੜ ਆ।
ਠੀਕ ਆ ਬਾਈ। ਹੂੰ
ਇਹਦਾ ਜਿੰਨਾ ਮਰਜ਼ੀ ਲੈ ਲੈ ਇਹਦਾ ਦੁੱਧ।
ਹਲੇ ਕੱਚੀ ਆ ਵੈੜ ਹਨਾ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਲੇ ਕੱਚੀ ਆ ਮੜੀ ਜੀ, ਹਾਲੇ ਲਊਗੀ ਪੰਜ ਚਾਰ ਦਿਨ।
ਹੂੰ ਬਣਨਾ ਬਹੁਤ ਆ ਵੈੜ ਨੇ,
ਲੈ ਬਣ ਬੁਣ ਵਾਲੇ ਦਾ ਡਾਕਟਰ ਲੇਵੇ ਖੋਲ ਦੇਣੇ ਆ ਯਾਰ।
ਜਿੱਦੇ ਤਿਆਰ ਹੋ ਗਈ ਦੱਸੂਗੀ ਕਿ ਨਹੀਂ?
ਹਾਂ,
ਹੂੰ ਲੈ ਕਿਆ ਇੱਕ ਨੰਬਰ ਲੇਵਾ।
ਹੱਥ ਦੇਖ ਲੈ, ਥੱਲਿਓਂ ਦੇਖ, ਦੇਖਿਆ ਇਹਦਾ ਡਾਟਾ ਆਪਣੀਆਂ ਗਾਂਆਂ ਦਾ ਭਾਵੇਂ ਇੱਥੇ ਖੜਾ ਚੋਈ ਜਾਈ ਯਾਰ।
ਲੈ ਥਣ ਦਾ ਸਾਈਜ਼ ਚੈੱਕ ਕਰ ਲਓ, ਇੱਕ ਨੰਬਰ ਥਣ ਲੱਗਿਆ।
ਲੈ
ਕਿਆ ਵਾ।
ਭਾਵੇਂ ਇੱਥੇ ਖੜਾ ਚੋਈ ਜਾਈ, ਇਹ ਨੀ ਪਤਾ ਗਾ ਇਹ ਨੀ ਪਤਾ ਗਾਲਾਂ ਵੱਢਣ ਲੱਗ ਜਾਣਾ ਆਪਣੀਆਂ ਦਿਖਾਣੀ ਜੇ ਹੱਥ ਲਾਤਾ ਮੈਂ।
ਹੂੰ ਹੂੰ ਸਹੀ ਹੈ। ਇਹਦਾ ਮੁੱਲ ਜਾਇਜ਼
ਵਜਨ ਬਾਹਲਾ ਡਾਕਟਰ। ਹੈਂ,
ਜਾਇਜ਼ ਆ ਮੁੱਲ ਇਹਦਾ।
ਇਹਦਾ ਡਾਕਟਰ ਅੱਸੀ ਹਜ਼ਾਰ ਦੀ ਦੇ ਦਿਆਂਗੇ।
ਮਾਨਤਾਨ ਹੋ ਜੂ।
ਹਾਂ ਠੀਕ ਆ, ਦੇਖ ਥੱਲੇ ਦਿਖਾ ਬੈਠ ਲੈ।
ਠੀਕ ਆ। ਅੱਸੀ ਹਜ਼ਾਰ ਰੁਪਏ ਜਮਾ ਜਾਇਜ਼ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ।
ਠੀਕ ਆ, ਲੈ
ਕਿਆ ਬਾਤ ਆ। ਹੂੰ ਇੱਕ ਨੰਬਰ।
ਦੇਖਿਆ ਲੇਵੇ ਲੂਵੇ ਦਾ ਡਾਕਟਰ ਬੋਰੇ ਖੋਲ ਤੇ ਬੱਚੀ ਨੇ।
ਹੂੰ
ਲੈ ਤੋਰਾ ਦਿਖਾ ਗਾਂ ਦਾ ਇਹਦਾ।
ਪਲੀ ਵੀ ਚੰਗੀ ਆ ਨਾ।
ਹੂੰ ਜਾ ਯਾ ਡਾਕਟਰ, ਜਾਨ ਵਾਲੀਆਂ ਗਾਈਆਂ ਲਈਦੀਆਂ, ਲੰਡਰਾਂ ਫਟਰਾਂ ਗਾਈਆਂ ਨਹੀਂ ਨਾ ਲਈਦੀਆਂ।
ਹਾਂ
ਲੈ ਹੂੰ ਡਾਕਟਰ ਜੇ ਕਿਤੇ ਜੇ ਕਿਤੇ ਆ ਗਾਂ ਨੇ ਬੱਚੀ ਬੁੱਛੀ ਦੇਤੀ ਹੈ, ਐਡੇ ਪ੍ਰਿੰਟ ਵਾਲੀ ਗਾਂ ਨੇ ਤਾਂ ਭਾਅ ਖੁੱਲ ਜਾਣੇ ਅਗਲੇ ਦੇ।
ਸਹੀ ਆ। ਬਾਕੀ ਮੁੱਲ ਵੀ ਜਾਇਜ਼ ਆ, ਅੱਸੀ ਹਜ਼ਾਰ ਰੁਪਇਆ ਮਾਨਤਾਨ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜੂ। ਸਹੀ ਆ ਬਾਈ। ਹੂੰ ਸਹੀ ਗੱਲ ਆ ਬਾਈ।
ਦੇਖਿਆ ਇਹਦਾ ਮਗਰ ਜਣਾ ਐ ਤੁਰਦੀਆਂ ਮਜਾਜਾਂ ਵਾਂਗੂ ਮੇਰੇ, ਠੰਡੀਆਂ ਗਾਈਆਂ ਲਈਦੀਆਂ ਡਾਕਟਰ।
ਹੂੰ ਸਹੀ। ਹੂੰ
ਇਹਦਾ ਮੁੱਲ ਲੋਟ ਆ,
ਲੋਟ ਆ ਬਾਈ ਮੁੱਲ, ਬਾਕੀ ਹੋ ਜੂ।
ਇਹ ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜੂ।
ਹਾਂ ਹਾਂ ਮੌਕੇ ਤੇ ਹੋ ਜੂਗਾ ਬਾਈ।
ਠੀਕ ਆ
ਠੀਕ ਆ ਬਾਈ। ਤੇ ਬਾਕੀ ਹੁਣ ਇਹਨਾਂ ਦੀ ਚਵਾਈ ਆ ਜਿਹੜੀ ਸ਼ੁਰੂ ਕਰਦੇ ਆ, ਚਵਾਈ ਕਰਕੇ ਦਿਖਾਉਂਦੇ ਆ ਬਾਈ। ਠੰਡੀ ਬਹੁਤ ਆ ਹਨਾ।
ਡਾਕਟਰ, ਇਹਦਾ ਹੁਣ ਯਾਰ ਗਾਈਆਂ ਠੰਡੀਆਂ ਦਾ ਗਾਈਆਂ ਲਈ ਨਹੀਂ ਮੈਂ ਠੰਡੀਆਂ, ਗਰਮ ਗਾਈ ਨਹੀਂ ਲੈਂਦਾ, ਕੀ ਫਾਇਦਾ।
ਹੂੰ ਠੀਕ ਆ।
ਹਾਂ ਹਾਂ ਬੱਚੀ ਬਾਹਲੀ ਚੰਗੀ ਆ ਡਾਕਟਰ, ਮਗਰ ਦਿਖਾ ਉਧਰ ਦੀ ਦਿਖਾ ਤੂੰ ਲੈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਬੱਚੀ ਦਾ।
ਬੱਚਾ ਵੀ ਮਗਰ ਬੱਚੀ ਆ ਨਾ। ਹੂੰ ਦਿਖਾਉਣੇ ਆ ਬਾਈ, ਕੋਈ ਨਹੀਂ ਕੋਈ ਨੀ ਦਿਖਾਉਣੇ।
ਬਸ ਬਸ ਆਈ ਬਹਿ ਜਾ, ਬੱਚੀ ਨੂੰ ਕੀ ਆ।
ਬੱਚੀ ਛੱਡਣੀ ਆ ਛੱਡ, ਹੈ ਨਹੀਂ ਛੱਡਣੀ ਨਾ ਛੱਡ।
ਹਾਂ ਨਾ ਨਾ ਛੱਡ ਨਾ ਛੱਡ ਡਾਕਟਰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਆ। ਹੂੰ ਲੈ ਬਾਈ ਮਾੜਾ ਜਿਹਾ ਪਿੱਛੇ ਤੋਂ ਦਿਖਾ ਦਈਏ ਕੇਰਾਂ।
ਇਹਦਾ ਡਾਕਟਰ ਫੁੱਟ ਦੇ ਲਾ ਲੇਵਾ ਨਿਆਣੇ ਤੋਂ ਬਾਹਰ ਪਿਆ।
ਸਹੀ ਗੱਲ ਆ ਬਾਈ।
ਹਾਂ
ਹੂੰ
ਗਾਈਆਂ ਡਾਕਟਰ ਦੁੱਧ ਵਾਲੀਆਂ ਲਈ ਦੀਆਂ ਜਾਂ
ਹੂੰ
ਜਿੰਨੇ ਦਿਨ ਆਪਣੇ ਕੋਲੇ ਰੁਕ ਜਾਂਦੀਆਂ ਹਨਾ, ਉਹਨੇ ਦਿਨ ਦੁੱਧ ਪਾ ਲਈਦਾ ਯਾਰ।
ਸਹੀ ਗੱਲ ਆ ਬਾਈ।
ਅਵੇ ਫਾਲਤੂ ਪਸ਼ੂ ਬੰਨਣ ਦਾ ਕੀ ਫਾਇਦਾ।
ਹੂੰ ਠੰਡੀ ਬਹੁਤ ਆ ਹਨਾ ਜੀ।
ਡਾਕਟਰ ਠੰਡੀ ਦਾ ਫਿਰ ਡਾਕਟਰ ਗਾਂ ਚੰਗੀ ਵਾਲੀ ਆ ਯਾਰ,
ਹੂੰ
ਜੇ ਏਡੀ ਗਾਂ ਨਾ ਠੰਡੀ ਹੋਈ ਫਿਰ ਤਾਂ ਕੀ ਫਾਇਦਾ। ਹਾਂ
ਸਹੀ ਆ ਬਾਈ, ਸਹੀ।
ਦੁੱਧ ਵਾਲੇ ਪੀਸ ਆ ਡਾਕਟਰ।
ਬਾਕੀ ਤੇ ਬਾਈ ਸਾਹਮਣੇ ਆ ਜਾਣੀ ਆ ਕਿ ਨਹੀਂ ਹੁਣ।
ਹਾਂ ਸਾਹਮਣੇ ਆਪਣਾ ਚਵਾਈ ਕਰਕੇ ਦਿੰਨੇ ਆ।
ਹੂੰ ਲੈ ਬਾਲਟੀ ਖਾਲੀ ਆ ਬਾਈ ਜਮਾ, ਤਾਂ ਤਾਂ ਹੀ ਓਕੇ ਆ ਜਮਾ।
ਦੇਖ ਲਾ ਤੂੰ ਚਵਾਈ ਦਿਖਾ ਡਾਕਟਰ
ਲੈ ਚੋਣ ਨੇੜ ਤੋਂ ਚੈੱਕ ਕਰਵਾ ਨੇ ਕੇਰਾ ਮਾੜਾ ਜਿਹਾ, ਬਾਹਲਾ ਚੰਗਾ ਚੋਣ ਆ ਹਨਾ, ਮੋਟਾ ਮੋਟਾ ਚੋਣ ਆ।
ਤੂੰ ਗਾਂ ਦੀ। ਹਾਂ ਮੋ ਦੇਖਿਆ ਜਾ ਯਾਰ ਬਾਲਟੀਆਂ ਥੱਲੇ ਕੱਢ ਦੀਆਂ।
ਲੈ ਦੱਸਦੀ ਆ ਬਾਲਟੀ ਆਉਂਦੀ ਆ ਭੱਜੀ ਹਨਾ।
ਹਾਂ ਡਾਕਟਰ ਥਾਂ ਦੀਆਂ ਗੁਲਾਬੀ ਦੀਆਂ ਗਾਈਆਂ ਲੈਨੇ ਆਪਾਂ,
ਹੂੰ
ਆਪਾਂ ਥਾਂ ਦੀਆਂ ਗੁਲਾਬੀ ਦੀਆਂ ਲੈਨੇ ਗਾਈਆਂ
ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ। ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਵਾਲਾ।
ਪੂਰੀ ਸਿਰਾ,
ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ, ਦੋਨੇ ਪਾਸੇ ਕਿ ਨਹੀਂ ਬਾਈ।
ਜਿਵੇਂ ਮਰਜ਼ੀ ਬੈਠਾ ਰਹੀ ਡਾਕਟਰ। ਆਪਣੇ ਗਾਈਆਂ ਆਪਾਂ ਚੈੱਕ ਕਰਕੇ ਲੈਨੇ ਆ।
ਹੂੰ
ਹਾਂ ਇੱਕ ਗਾਂ ਦੇ ਮਗਰ ਬੱਚੀ ਮੂਲੋਂ ਹੀ ਬਾਹਲੀ ਚੰਗੀ ਆ।
ਠੀਕ ਆ। ਲੈ ਚੋਣ ਤਾਂ ਬਾਈ ਪੂਰਾ ਨਿਬੜਦਾ ਮੈਂ ਕਹਿੰਦਾ।
ਹਾਂ ਅੱਠ ਅੱਠ ਦਿਨ ਹੋਏ ਆ ਡਾਕਟਰ ਸੂਈਆਂ ਨੂੰ ਨਾ ਮਾਰਾ, ਉਹ ਵੀਹ ਵੀਹ ਕਿਲੋ ਦੁੱਧ ਤਿਆਰ ਆ।
ਹੂੰ ਠੀਕ ਆ।
ਦੇਖੀ ਦੇਖੀ ਮੈਂ
ਕੋਈ ਥੋੜੀ ਤਿਲਕਣ ਆ ਨਾ। ਲੈ ਇੱਕ ਨੰਬਰ ਚਵਾਈ ਆ।
ਦੇਖੀ ਦੇਖਿਆ ਚਵਾਈ ਨਾ ਦੱਸਣਗਾ ਆਪਣਾ ਗਾਈਆਂ ਦਾ।
ਮੈਂ ਕਹਿੰਦਾ ਬੈਠਿਆ ਨਹੀਂ ਤੇ ਉੱਠਿਆ ਨਹੀਂ ਕਿ ਨਹੀਂ।
ਹਾਂ ਬਾਲਟੀਆਂ ਨੂੰ ਇੱਕ ਡਾਕਟਰ ਬੱਛੀ ਬਾਹਲੀ ਚੰਗੀ ਆ ਗਾਂ ਦੇ ਮਗਰ।
ਹੂੰ।
ਮੈਂ ਤਾਂ ਹੋ ਗਈ ਤਿਆਰ, ਬੱਛੀ ਤਾਂ ਏਡੀ ਚੰਗੀ ਆ।
ਸਹੀ ਹੈ ਬਾਈ, ਬਹੁਤ ਚੰਗਾ ਬੱਚਾ ਦਿੱਤਾ।
ਹਾਂ।
ਕਿਉਂ ਐ ਹੁੰਦਾ ਬਾਈ, ਬੱਚੀ ਨਾਲ ਹੀ ਤਿਆਰ ਹੋ ਜਾਂਦੀ ਆ ਜੂਠੇ ਮਿੱਠੇ ਪੱਠੇ ਖਾ ਕੇ, ਕਿ ਨਹੀਂ ਬਾਈ?
ਹਾਂ, ਆਪ ਹੀ ਹੋ ਜਾਂਦੀਆਂ ਤਿਆਰ ਡਾਕਟਰ।
ਜਦੋਂ ਨੂੰ ਗਾਂ ਨੇ ਦੁੱਧੋਂ ਹਟਣਾ, ਉਦੋਂ ਨੂੰ ਬੱਚੀ ਨਾਲ ਤਿਆਰ ਹੋ ਜਾਂਦੀ ਹੈ।
ਡਾਕਟਰ ਹੁਣ ਐਡੇ ਲੇਵੇ ਵਾਲੀ ਗਾਂ ਪਝੱਤਰ ਹਜ਼ਾਰ ਕੋਈ ਕਰ ਦੂ ਮੁੱਲ? ਇਹਦਾ ਆਪਣੀ ਮੁੱਲ ਥੋੜੇ ਆ।
ਹੂੰ।
ਹਾਂ, ਇਹਦਾ ਮੇਰੇ ਜਮਾ ਜ਼ੀਰੋ ਮੁੱਲ ਆ।
ਸਹੀ ਗੱਲ ਆ ਬਾਈ। ਹੂੰ। ਦਵਾਈ ਤਾਂ ਨਿਬੜਦੀ ਹੈ ਕਿ ਨਹੀਂ ਬਾਈ?
ਚਵਾਈ ਤਾਂ ਨਿਬੜਦੀ ਆ ਡਾਕਟਰ।
ਹੂੰ।
ਡਾਕਟਰ ਵੀਹ ਕਿਲੋ ਦੁੱਧ ਬਹੁਤ ਆ ਗਾਂ ਥੱਲੇ ਤਿਆਰ ਸਟਾਰਟ ਹੁੰਦੀ ਥੱਲੇ।
ਹੂੰ, ਸਹੀ ਗੱਲ ਆ।
ਯਾਰ ਜੇ ਹੁਣ ਨਾ ਗਾਈਆਂ ਤੋਂ ਡਾਕਟਰ ਦੁੱਧ ਲੈਤਾ ਗਿਆ ਫੇਰ ਨਹੀਂ।
ਹੂੰ।
ਹੁਣ ਇਹ ਜਿਹੀਆਂ ਸੱਜਣਾ ਗਾਈਆਂ ਕੰਮ ਕਰਦੀਆਂ।
ਹੂੰ।
ਅਰੇ ਮੇਰਾ ਨਾ ਮਾੜਾ ਜਿਹਾ ਹੱਥ ਦੁਖਦਾ ਸਾਲਾ ਇੱਕ ਆ ਗੂਠੇ ਤੇ ਸੱਟ ਵੱਜੀ ਵੀ ਇੱਕ।
ਠੀਕ ਆ।
ਇਹ ਤਾਂ ਮੈਂ ਸ਼ੌਂਕ ਕਰਕੇ ਨਾਲ ਚੋਈ ਜਾਂਦਾ ਰਹਿਣਾ।
ਹੂੰ।
ਹੂੰ।
ਠੀਕ ਆ।
ਹਾਏ ਹਾਏ, ਮੈਥੋਂ ਘੱਟ ਚਾਹੀਦਾ, ਮੇਰਾ ਗੂਠੇ ਤੇ ਨਾ ਸੱਟ ਵੱਜੀ ਵੀ ਆ ਭੈਣ। ਦੇਖ ਬੁੜੀਆਂ ਕਿਵੇਂ ਚਵਾਈ ਕਰਦੀਆਂ। ਹਾਂ, ਮੈਥੋਂ ਥੋੜਾ ਜਿਹਾ ਘੱਟ ਚੋਈ ਜਾਂਦੀ ਆ।
ਸਹੀ ਹੈ। ਹੂੰ।
ਡਾਕਟਰ ਆਪਾਂ ਵੀਹ ਕਿਲੋ ਤੋਂ ਘੱਟ ਤਿਆਰ ਗਾਂ ਹੀ ਨਹੀਂ ਲੈਂਦੇ ਯਾਰ।
ਠੀਕ ਹੈ ਬਾਈ।
ਹਾਂ, ਆਪਾਂ ਨਹੀਂ ਲੈਤੀ ਮੈਂ ਪੰਜ ਚਾਰ ਕਿਲੋ, ਉਹ ਵੀ ਬੱਚੀ ਹੁਣ ਅੱਜ ਦੁਪਹਿਰੇ ਸੂਈ ਕਰਕੇ ਆਪਾਂ ਧਾਰਾ ਮਾਰ ਕੇ ਦਿਖਾਈਆਂ ਤੇ ਨਹੀਂ ਆਪਾਂ ਤਾਂ ਚਵਾਈ ਕਰਕੇ ਦੇਣੀ ਆ ਗਾਂ ਦੀ।
ਹੂੰ। ਹੂੰ। ਠੀਕ ਆ ਬਾਈ। ਹੂੰ।
ਮੈਨੂੰ ਤਾਂ ਸਵਾਦ ਹੀ ਨਹੀਂ ਆਉਂਦਾ ਜਿੰਨੇ ਜਿੰਨੇ ਚਿਰ ਚਵਾਈ ਕਰਕੇ ਨਾ ਦੇਵਾਂ।
ਠੀਕ ਆ। ਬਾਕੀ ਪਸ਼ੂ ਠੰਡਾ ਹੋਵੇ ਯਾਰ, ਵੱਡੀ ਗੱਲ ਆ।
ਹਾਂ, ਠੰਡੀਆਂ ਫੋੜ ਫੋੜ ਲੇਵੇ ਬਾਹਰ ਪਾਇਆ ਡਾਕਟਰ ਗਾਂਆਂ ਦੇ ਯਾਰ।
ਚੱਲ ਆਇਆ ਦੁੱਧ ਤਾਂ ਸਾਹਮਣੇ ਆ ਜਾਣਾ ਹੁੰਦਾ ਹਨਾ।
ਹਾਂ,
ਹੂੰ।
ਇਹ ਤਾਂ ਇੱਕ ਬੱਛੀ ਬਾਹਲੀ ਚੰਗੀ ਆ ਗਾਂ ਦੇ ਮਗਰ ਮੂਲੋਂ।
ਹੋਰ ਦੋ ਨਗ ਮਿਲਨੇ ਆ।
ਹਾਂ, ਦੁੱਧ ਵੀਹ ਕਿਲੋ ਦਾ ਤਿਆਰ ਮਾ ਘੱਟ ਲੈਂਦੇ ਨਹੀਂ ਗਾਂ ਡਾਕਟਰ।
ਬਾਕੀ ਦੁੱਧ ਵੀ ਬਹੁਤ ਆ ਯਾਰ ਬੜ। ਹੂੰ।
ਬਸ ਪਾ ਦੇ।
ਓਕੇ ਆ ਬਸ ਫਿਰ।
ਹਾਂ, ਮਾੜਾ ਜਿਹਾ ਪਾ ਕੇ ਆਉਣਾ ਪਊ ਡਾਕਟਰ, ਬਾਲਟੀ ਡੁੱਲੂਗੀ।
ਹੂੰ।
ਠੀਕ ਆ, ਹੂੰ, ਪੱਚੀ ਦੀ ਮੋਟਰ ਅੱਗੇ ਧਾਰ ਆਊ।
ਖਾਲੀ ਆ। ਸਹੀ ਗੱਲ।
ਆਪਾਂ ਡਾਕਟਰ ਕੱਚੀ ਗੱਲ ਨਹੀਂ ਕਰਕੇ ਗਾਹਕ ਨੂੰ ਦੇਣੀ ਗਾਂ।
ਹੂੰ।
ਆਪਾਂ ਕਿਤੇ ਕੱਚੀ ਗੱਲ ਕਰਕੇ ਨਹੀਂ ਗਾਹਕ ਨੂੰ ਗਾਂ ਦਿੱਤੀ।
ਹਾਂ,
ਤੜਕਾ ਸੁਣਦਾ ਚਵਾਈ ਦਾ ਤਾਂ।
ਖੜਕ ਦਾ ਫਿਰ ਡਾਕਟਰ ਹੁਣ ਚਵਾਈ ਗਾਂ ਚੰਗੀ ਵਾਲੀ ਆ ਜਾਂ ਪ੍ਰਿੰਟ ਵਾਲੀ ਗਾਂ ਆ।
ਹੂੰ।
ਲੇਵਾ ਦੇ ਲੈ, ਫੁੱਟ ਬਾਹਰ ਪਿਆ ਸੀ ਗਿਆ ਨਾ ਅੰਦਰ।
ਹਾਂ, ਜਮਾ ਝਾੜ ਜੂ ਹਨਾ।
ਹਾਂ, ਜਮਾ ਝਾੜ ਜਾਂਦੀਆਂ ਲੇਵਾ ਤਾਂ ਇਹ।
ਹੂੰ।
ਇੱਕ ਬੋਦੀ ਵਾਲੀ ਆ ਗਾਂ ਦਾ ਤਾਂ ਆਹ ਗਾਂ ਨਾ ਉਹ ਦੁੱਧ ਪੈਸੇ ਵੱਧ ਦਿੰਦੀ ਹੁੰਦੀ ਆ। ਲੈ ਹੈਂ, ਆ ਦੇ ਇਹ ਬੋਦੀ ਵਾਲੀ ਗਾਂ ਨਾ ਉਹ ਪੈਸੇ ਦੁੱਧ ਵੱਧ ਦਿੰਦੀ ਆ, ਕਦੇ ਵੀ ਤਜਰਬਾ ਕਰ ਲਈ।
ਸਹੀ ਗੱਲ ਆ। ਠੀਕ ਆ।
ਆ ਬੱਚੀ ਦੇ ਲੈ ਭਾਵੇਂ ਜਮਾ ਕੋਕਾ ਪੀਸ ਆ। ਲੈ
ਕੋਕਾ ਪੀਸ ਆ ਨਾ।
ਲੈ ਨਾ ਸਾਨੂੰ ਸਾਂ ਪਈਆਂ ਗੁਲਾਬੀ, ਨਿੱਕਾ ਨਿੱਕਾ ਕੰਨ ਆ ਬੱਚੀ ਦਾ।
ਬਹੁਤ ਚੰਗਾ। ਹੂੰ।
ਦੇਖਿਆ ਝਾੜ ਗਈਆਂ ਨਾ ਲੇਵੇ।
ਜਮਾ ਝਾੜੀ।
ਹਾਂ, ਆਪਣੀ ਗਾਂ ਦੇ ਅੱਠ ਵੀਹ ਕਿਲੋ ਤੋਂ ਮੈਂ ਘੱਟ ਦੁੱਧ ਲੈਂਦੇ ਨਹੀਂ।
ਉਹ ਬਾਲਟੀ ਵੀ ਵੱਡੀ ਆ ਨਾ, ਉਹ ਬਾਲਟੀ ਛੋਟੀ ਨਹੀਂ, ਆਮ ਛੋਟੀ ਹੁੰਦੀ ਆ ਬਾਲਟੀ ਵੀ।
ਹਾਂ ਨਾ, ਆਪ ਉਹ ਕੰਮ ਨਹੀਂ ਡਾਕਟਰ ਕਰ ਦੇਣਾ।
ਹੂੰ।
ਕਿਲੋ ਹੋਰ ਦੇ ਤਾ ਆਪਾਂ ਵੀਹ ਕਿਲੋ ਦੁੱਧ ਤੋਂ ਆਪਾਂ ਘੱਟ ਆਪਣੀ ਗਾਂ ਥੱਲੇ ਹੋਊਗਾ ਨਹੀਂ, ਆਪਾਂ ਝੂਠ ਮਾਰ ਕੇ ਦੇਣੀ ਆ ਡਾਕਟਰ, ਇਹ ਵੀ ਗੱਲ ਆ।
ਲੈ। ਹੂੰ। ਸਹੀ ਗੱਲ ਆ।
ਅਗਰ ਆਪਾਂ ਆਪਦਾ ਲੈਵੇ ਦੁੱਧ ਨਾ ਲੈਵੇ, ਆਪਾਂ ਨੂੰ ਕੁਛ ਨਹੀਂ।
ਬਾਕੀ ਇਹਦੀ ਹੂੰ ਇਹਦੀ ਅਗਲੀ ਦੀ ਘਰ ਤੋਂ ਚਵਾਈ ਸ਼ੁਰੂ, ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ।
ਮੈਂ ਕਹਿੰਦਾ ਡਾਕਟਰ ਯਾਰ ਹਿਲਦੀਆਂ ਹੀ ਨਹੀਂ ਗਾਂਆਂ, ਠੰਡੀਆਂ ਲਈ ਦੀਆਂ ਡਾਕਟਰ, ਬਹਿਣਾ ਜਮਾ ਬਰਫ ਵਰਗੀਆਂ ਲਈ ਦੀਆਂ, ਜਮਾ ਠੰਡੀਆਂ, ਜਮਾ ਠੰਡੀਆਂ ਲਈ ਦੀਆਂ।
ਹੂੰ।
ਉਹ ਦਾ ਖਾ ਦੱਸ
ਲੈ, ਠੰਡੀ ਦਾ ਫੁੱਲ ਆ ਹਨਾ।
ਮੈਂ ਕਹਿੰਦਾ ਡਾਕਟਰ ਲਈ ਦੇ ਠੰਡੀਆਂ ਗਾਂਆਂ ਡਾਕਟਰ, ਦੂਜੀਆਂ ਗਾਂਆਂ ਦੀ ਆਪਾਂ ਬਾਈ ਲੈਂਦੇ, ਆਪਾਂ ਬਰਫ ਵਰਗੀ ਗਾਂ ਲੈਣੀ ਆਪਾਂ ਜਮਾ ਚਵਾਈ ਚੂਈ ਦੀ ਚੰਗੀ ਗਾਂ ਲੈਣੀ ਆ ਪੂਰੀ।
ਹੂੰ। ਹੂੰ। ਹਾਂ ਭਾਈ, ਖਾਲੀ ਆ, ਓਕੇ।
ਆ ਲੇਵਾ ਦਿਖਾ ਦੇ ਡਾਕਟਰ, ਇੱਧਰ ਵੀ ਆ ਕੇ ਬੋਰੇ ਬੰਨੀ ਫਿਰਦੀ ਆ।
ਹੂੰ।
ਨਾ
ਚਵਾਈ ਤਾਂ ਇੱਕੋ ਜਿਹੀ ਆ ਹਨਾ।
ਚਵਾਈ ਵੀ ਇੱਕੋ ਜਿਹੀ ਆ ਗਾਂਆਂ, ਜਮਾ ਇੱਕੋ ਜਿਹੀ।
ਹੂੰ। ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ।
ਤੇ ਹੋਰ ਡਾਕਟਰ ਇੰਨੇ ਦੁੱਧ ਵਾਲੀ ਕਿਹੜਾ ਬੰਦਾ ਪੈਂਹਠ ਹਜ਼ਾਰ ਮੁੱਲ ਕਰਦਾ?
ਸਹੀ ਗੱਲ ਆ ਬਈ।
ਹਾਂ
ਹੂੰ। ਜਾਇਜ਼ ਆ ਮੁੱਲ ਤਾਂ ਕਿ ਨਹੀਂ।
ਨਹੀਂ, ਮੁੱਲ ਆਪਾਂ ਜਮਾ ਸਹੀ ਰੱਖਣਾ, ਇਹ ਨਹੀਂ ਵੀ ਆਪਾਂ ਨੂੰ ਭਾਣਾ ਮਿਲ ਗਈ ਤੇ ਆਪਾਂ ਰੱਬ ਤੇ ਚੜ ਜਾਓ ਤਾਂ।
ਹੂੰ। ਹੂੰ।
ਆਪਾਂ ਨੂੰ ਐ ਰਹਿੰਦਾ ਵੀ ਆਪਾਂ ਨੂੰ ਵੀ ਦੋ ਰੁਪਏ ਬਣ ਜਾਣ ਤੇ ਅਗਲੇ ਦਾ ਵੀ ਮਨ ਖੁਸ਼ ਹੋ ਜੇ ਹਨਾ।
ਸਹੀ ਗੱਲ ਆ। ਹੂੰ।
ਬਾਟੀ ਦਾ ਨਾਚ ਦੀ ਤੁਰੀ ਆਊ ਡਾਕਟਰ ਇਹਦੇ ਥੱਲੇ ਵੀ।
ਮੈਂ ਕਿਹਾ ਸਾਰਾ ਦੋ ਮਿੰਟਾਂ ਦਾ ਖੇਡ ਆ ਤਾਂ।
ਹਾਂ, ਚੁਆਈ ਦਾ ਭਾਵੇਂ ਪੰਜ ਪਸ਼ੂਆਂ ਦੀ ਕਰ ਲਾ ਆਪਣੀ ਹਨਾ, ਅਗਲਾ ਇੱਕ ਗੱਭਣ ਦਿਖਾਊ ਤੇ ਆਪਾਂ ਪੰਜ ਚੋ ਦਿਆਂਗੇ।
ਹੂੰ। ਠੀਕ ਆ। ਹੂੰ। ਚਵਾਈ ਤਾਂ ਨਿਬੜਦੀ ਆ। ਲੈ, ਕਿੰਨਾ ਕੁ ਮੰਨ ਕੇ ਚੱਲ ਹੋਇਆ ਟਾਈਮ ਚਵਾਈ ਸ਼ੁਰੂ ਕਰੀ ਨੂੰ?
ਇਹ ਇੱਕ ਮਿੰਟ ਲੱਗਣਾ ਡਾਕਟਰ।
ਹੂੰ।
ਡਾਕਟਰ ਹੁਣ ਜਿਹੜੇ ਆਪਾਂ ਪਿਛਲੇ ਵੀਡੀਓ ਦੇ ਪਾਈਆਂ ਸੀ ਨਾ, ਬਾ ਪ੍ਰਮਾਤਮਾ ਦੀ ਮਿਹਰ ਹੈ ਜਾਂ ਪੜਕ ਪੜਕ ਪਸ਼ੂ ਵੇਚ ਗਈ, ਦਿੱਤੇ ਜਮਾ ਪੂਰੇ ਭਾਅ ਨਾਲ।
ਹੂੰ ਹੂੰ। ਬਾਕੀ ਯਾਰ ਜਿਹੜੀ ਚਵਾਈ ਕਰਾਉਣੀ ਨਾ ਇਹਨਾਂ ਸਾਹਮਣੇ ਹੋ ਜਾਂਦਾ ਸਾਰਾ।
ਹਾਂ, ਚਵਾਈ ਕਰਕੇ ਅਗਲੇ ਨੂੰ ਪਤਾ ਲੱਗ ਰਿਹਾ ਹੁਣ ਹਿੱਲ ਚੁੱਲ ਜਾਂ ਕੋਈ ਕਮੀ ਵੀ ਪਸ਼ੂ ਸ਼ਾਇਦ ਤਾਂ ਨਹੀਂ ਕੋਈ।
ਹੂੰ ਹੂੰ
ਡਾਕਟਰ ਬਾਲਟੀਆਂ ਦਾ ਨਾਚ ਦੀਆਂ ਤੁਰੀਆਂ ਆਉਣਗੀਆਂ।
ਹੂੰ।
ਐ ਦੀ ਡਾਕਟਰ ਮਾਲ ਦੋ ਵਾਰੀ ਮਿਲੇ ਬਹੁਤ ਚੰਗਾ ਯਾਰ।
ਠੀਕ ਆ।
ਹਾਂ, ਦੋਨੇ ਵਾਰੀ ਪੂਰੇ ਚੰਗੇ ਪਸ਼ੂ ਮਿਲੇ ਆ।
ਹੂੰ। ਗੱਬਣ ਬੈੜ ਬਹੁਤ ਚੰਗੀ ਹੈ ਨਾ।
ਹਾਂ, ਗੱਬਣ ਬਾਹਰ ਦਾ ਕੋਈ ਅੰਤ ਨਹੀਂ ਡਾਕਟਰ ਇਹਦਾ, ਜੇ ਬੱਚੀ ਬੁੱਚੀ ਦੇਤੀ ਨਾ ਘਰ ਵਾਲੀ ਨੇ ਰੰਗ ਹੀ ਲਾ ਦੇਣੇ।
ਹੂੰ
ਡਾਕਟਰ ਹੋਰ ਬੰਦੇ ਕੋਲੇ ਹੁੰਦੀ ਇੱਕ ਵੀਹ ਤੋਂ ਸਟਾਰਟ ਹੋਣਾ ਸੀ ਬੱਚੀ ਨੇ ਮੁੱਲ ਤੋਂ।
ਹੂੰ। ਸਹੀ ਹੈ ਬਾਈ।
ਹਾਂ,
ਹੂੰ।
ਆਪਾਂ ਕਰਿਆ ਅੱਸੀ ਹਜ਼ਾਰ।
ਨਹੀਂ ਜਾਇਜ਼ ਆ ਮੁੱਲ।
ਹੈਂ, ਦੇਖਿਆ ਬਾਲਟੀਆਂ ਭੱਜਦੀਆਂ ਡਾਕਟਰ?
ਹੂੰ, ਇੱਕ ਨੰਬਰ ਚ ਹੋਣਾ ਕਿ ਨਹੀਂ?
ਹਾਂ, ਬਾਲਟੀਆਂ ਦਾ ਐ ਆਉਂਦੀਆਂ ਜਿਵੇਂ ਤਿੰਨ ਕੋਠਿਆਂ ਦਾ ਪਨਾਲੇ ਵਿੱਚ ਦੀ ਪਾਣੀ ਆਉਂਦਾ ਹੁੰਦਾ।
ਹੂੰ
ਲੈ ਵੀ ਤੂੰ ਚੋਦੇ, ਮੇਰਾ ਤਾਂ ਹੱਥ ਦੁਖਦਾ। ਠੀਕ ਆ, ਹੈਂ, ਆਉਂਦੀਆਂ ਨਾ ਬਾਲਟੀਆਂ ਭੰਗੜੇ ਪਾਉਂਦੀਆਂ।
ਹੂੰ, ਸਹੀ। ਹੂੰ।
ਡਾਕਟਰ ਆਪਾਂ ਕੱਚੀ ਚਵਾਈ ਦਾ ਮਾਲ ਹੀ ਨਹੀਂ ਲੈਂਦੇ ਯਾਰ।
ਸਹੀ ਹੈ ਬਾਈ।
ਹਾਂ, ਕੀ ਫਾਇਦਾ ਇੱਥੇ ਮੁੜ ਕੇ ਖੜੀਆਂ ਰਹਿੰਦੀਆਂ ਹਨਾ।
ਹੂੰ ਹੂੰ।
ਮੈਨੂੰ ਅੱਧਾ ਕੁ ਪਾਇਆ ਉਹਦੇ ਡੁੱਲੂਗਾ, ਫਿਰ ਇਹ ਚਾਹ ਨੂੰ ਵੀ ਰੱਖਣਾ ਇਹਦੇ ਚੋਂ।
ਅੱਛਾ।
ਲੈ ਠੀਕ ਆ ਡਾਕਟਰ, ਓਨੀ ਬਾਟ ਹੋਈ ਨੇ ਭਰਤੀ।
ਹੂੰ।
ਠੀਕ ਆ, ਇਹ ਮੜਾ ਚਾਹ ਨੂੰ ਰੱਖਣਾ ਇਹਦੇ ਚੋਂ, ਫਿਰ ਬਚ ਜੂ।
ਠੀਕ ਹੈ। ਠੀਕ ਹੈ।
ਦੇਖਿਆ ਚਵਾਈ ਗਾਂਆਂ ਦੀ?
ਇੱਕ ਨੰਬਰ ਚ ਬਾਈ ਯਾਰ।
ਆ ਚਵਾਈ ਦਾ ਤਾਂ ਹੁਣ ਡਾਕਟਰ ਇੰਨੀਆਂ ਵੀਡੀਓ ਆਪਣੀਆਂ ਪਾਈਆਂ ਹਨਾ, ਆਪਾਂ ਕੱਚੀ ਲੈਂਦੇ ਹੀ ਨਹੀਂ ਜਮਾ।
ਹੂੰ ਹੂੰ। ਬਾਕੀ ਮੁੱਲ ਵੀ ਜਾਇਜ਼।
ਤਾਂ ਮੁੱਲ ਯਾਰ ਹੁਣ ਆਹ ਗਾਂ ਸੱਠ ਪੈਂਹਠ ਹਜ਼ਾਰ ਦੀ ਰਾਹ ਡਾਕਟਰ ਕਿਹੜਾ ਦੇ ਦੂ ਯਾਰ?
ਹੂੰ।
ਹਾਂ, ਹੁਣ ਵੀਹ ਲੀਟਰ ਦਾ ਕਿਹੜਾ ਪੈਂਹਠ ਮੁੱਲ ਕਰਦਾ, ਇਹਦੇ ਚ ਮਾਨ ਤਾਨ ਵੀ ਕਰਨਾ ਅਗਲੇ ਦਾ।
ਸਹੀ ਹੈ ਬਾਈ।
ਗਾਂਆਂ ਡਾਕਟਰ ਨਾ ਚੰਗੀਆਂ ਲੈ ਲਾ ਹਨਾ, ਉਹ ਮੈਂ ਇੱਕ ਘੱਟ ਲੈ ਲਾ ਬਾਈ।
ਹੂੰ, ਇੱਕ ਘੱਟ ਲੈ ਲਾ, ਸਹੀ।
ਹੈਂ?
ਹੂੰ, ਚੰਗੇ ਲੈ ਲਾ।
ਪਸ਼ੂ ਚੰਗੇ ਲੈ ਲਾ ਬਸ। ਮੈਂ ਗੱਲ ਇੱਕ ਆਪਣੇ ਕੋਲ ਦਾ ਸਿੱਧੀ। ਦੇਖਿਆ ਲੇਵੇ ਜਮਾ ਝਾੜ ਗਈਆਂ ਨਾ।
ਜਮਾ ਝਾੜ ਗਈ।
ਹੈਂ? ਲੇਵੇ ਦਾ ਡਾਟਾ ਆਪਣੇ ਮਾਲ ਦੇ ਹੋਣੇ ਹੀ ਨਹੀਂ ਜਮਾ ਜਾ, ਐਨੇ ਝਾੜ ਜਾਂਦੀਆਂ।
ਹੂੰ, ਲੈ ਕਿਆ ਬਾਤ, ਲੈ ਜਮਾ ਝਾੜ ਗਈ।
ਲੈ ਦਿਖਾ ਦੇ ਲੈ ਹੁਣ ਲੇਵਾ। ਲੈ ਜਮਾ ਪੱਤੇ ਫੜਾ ਗਈ।
ਤੇ ਇੱਕ ਨੰਬਰ ਚਵਾਈ ਹੈ ਬਾਈ। ਤੇ ਕਿਸੇ ਵੀ ਨੂੰ ਚਾਰਾਂ ਚੋਂ ਕੋਈ ਵੀ ਵਰਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।